ਤਾਂ ਬਟਾਲਾ ਨਜ਼ਦੀਕ ਪੈਂਦੇ ਇਤਿਹਾਸਿਕ ਕਸਬਾ ਧਿਆਨਪੁਰ ਵਿਖੇ ਉਸ ਸਮੇਂ ਮਾਤਮ ਛਾ ਗਿਆ, ਜਦੋਂ ਆਪਣੇ ਪਤੀ ਅਮਿਤ ਕੁਮਾਰ ਦੇ ਨਾਲ ਮਾਤਾ ਵੈਸ਼ਨੋ ਦੇਵੀ ਦੇ ਦਰਸ਼ਨ ਗਈ ਇੱਕ ਨਵ ਵਿਆਹੀ ਦੁਲਹਨ ਸਪਨਾ ਦੀ vaishnodevi ਵਿਖੇ ਪਹਾੜ ਖਿਸਕ ਜਾਣ ਦੇ ਕਾਰਨ ਵਾਪਰੇ ਹਾਦਸੇ ਦੇ ਵਿੱਚ ਮੌਤ ਹੋ ਜਾਣ ਦੀ ਦਰਦਨਾਕ ਜਿਹੜੀ ਖਬਰ ਪਿੰਡ ਧਿਆਨਪੁਰ ਵਿਖੇ ਪੁੱਜੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਇਆਂ ਦੇਵਰ ਦੀਪੂ ਨੇ ਰੋਂਦੇ ਹੋਏ ਦੱਸਿਆ ਕਿ ਉਸ ਦਾ ਭਰਾ, ਜੋ ਕਿ ਪਹਿਲਾਂ ਵਿਦੇਸ਼ ਦੇ ਵਿੱਚ ਸੀਗਾ, ਵਿਦੇਸ਼ ਤੋਂ ਵਾਪਸ ਆਉਣ ਤੋਂ ਬਾਅਦ ਅਠਾਈ ਜੁਲਾਈ ਨੂੰ ਉਸ ਦਾ ਵਿਆਹ ਉਸ ਦੀ ਭਾਬੀ ਸਪਨਾ ਦੇ ਨਾਲ ਹੋਇਆ ਹੈ। ਤਾਂ ਦੋਨੋਂ ਜਿਹੜੇ ਵਿਆਹ ਦੇ ਬੰਧਨ ਦੇ ਵਿੱਚ ਬੱਝ ਗਏ ਸੀ ਤੇ ਬੀਤੇ ਦਿਨ ਐਤਵਾਰ ਨੂੰ ਜਿਹੜਾ ਕਿ ਆਪਣੇ ਪਤੀ ਅਮਿਤ ਕੁਮਾਰ ਸਮੇਤ ਉਹ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਸ਼ਨ ਕਰਨ ਦੇ ਲਈ ਗਏ ਹੋਏ ਸਨ, ਜਦ ਕਿ ਅੱਜ ਪਰਿਵਾਰਕ ਜੀਆਂ ਨੂੰ ਪਤਾ ਲੱਗਾ ਕਿ ਉਹਨਾਂ ਦੀ ਜਿਹੜੀ ਭਾਬੀ ਹੈ ਸਪਨਾ, ਉਸ ਦਾ ਦੇਹਾਂਤ ਹੋ ਗਿਆ ਹੈ। ਪਰਿਵਾਰਕ ਜੀਆਂ ਨੇ ਦੱਸਿਆ ਕਿ ਸਪਨਾ ਆਪਣੇ ਮਾਤਾ ਪਿਤਾ ਦੀ ਇਕਲੌਤੀ ਔਲਾਦ ਸੀ। ਪਰਿਵਾਰਕ ਜੀਆਂ ਨੇ ਦੱਸਿਆ ਕਿ ਅਮਿਤ ਕੁਮਾਰ ਵਿਦੇਸ਼ ਤੋਂ ਪਰਤਣ ਉਪਰੰਤ ਸ਼ਾਦੀ ਕਰਕੇ ਇਸ ਵੇਲੇ ਕੋਟਲੀ ਸੂਰਤ ਮੱਲੀ ਦੇ ਵਿੱਚ ਜੂਸ ਬਾਰ ਦੀ ਦੁਕਾਨ ਕਰ ਰਿਹਾ ਅਤੇ ਇੱਕ ਮਹੀਨਾ ਪਹਿਲਾਂ ਹੋਏ ਵਿਆਹ ਦੇ ਅਜੇ ਚਾਅ ਵੀ ਪੂਰੇ ਨਹੀਂ ਹੋਏ ਸਨ ਕਿ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਗਿਆ ਹੈ। ਤਾਂ ਉੱਥੇ ਹੀ ਤੁਹਾਨੂੰ ਦੱਸਦੀ ਕਿ ਪਹਾੜਾਂ ਤੇ ਲਗਾਤਾਰ ਜਿਹੜੀ ਲੈਂਡ ਸਲਾਈਡਿੰਗ ਹੋਣ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਰਹੀਆਂ ਨੇ। ਉੱਥੇ ਹੀ ਪ੍ਰਸ਼ਾਸਨ ਦੇ ਵੱਲੋਂ ਪਹਾੜਾਂ ਤੇ ਨਾ ਜਾਣ ਦੀ ਅਪੀਲ ਵੀ ਕੀਤੀ ਗਈ ਹੈ ਕਿ ਸਮੇਂ-ਸਮੇਂ ਤੇ ਜਿਹੜੀ ਤਾਂ ਜੋ ਕੋਈ ਅਣਸੁਖਾਵੀ ਘਟਨਾ ਨਾ ਵਾਪਰ ਜਾਵੇ, ਪਰ ਲੋਕ ਇਸ ਚੀਜ਼ ਨੂੰ ਇਗਨੋਰ ਕਰਦੇ ਨੇ।
ਭਾਈ, ਇੱਕ ਮਹੀਨਾ ਹਜੇ ਵਿਆਹ ਨੂੰ ਹੋਇਆ ਵਾ। ਵੈਸ਼ਨੋ ਦੇਵੀ ਗਏ ਸੀ, ਪਹਿਲੀ ਵਾਰੀ ਘਰੋਂ ਗਏ ਸੀ ਮਾਤਾ ਦੇ ਦਰਸ਼ਨ ਕਰਨ ਤੇ ਅੱਧ ਕੁਆਰੀ ਤੋਂ ਥੋੜ੍ਹਾ ਤਾਂ ਗਏ ਨੇ ਤੇ ਪੱਥਰ ਸਲਾਈਡ ਸਲਾਈਡਿੰਗ ਹੋਈ ਆ, ਪੱਥਰ ਡਿੱਗਿਆ ਸਾਡਾ, ਸਾਡੀਆਂ ਖੁਸ਼ੀਆਂ ਦੇ ਪੱਥਰ ਡਿੱਗ ਗਿਆ ਭਾਜੀ।
ਡੈਥ ਕਿਹਦੀ ਹੋਈ?
ਇਹ ਸਾਡੀ ਭਾਬੀ ਦੀ ਡੈਥ ਹੋਈ ਹੈ, ਸਭ ਤੋਂ ਛੋਟੀ ਭਾਬੀ ਸੀ ਸਾਡੀ, ਮੇਰੇ ਛੋਟੇ ਬ੍ਰਦਰ ਦੀ ਵਹੁਟੀ ਸੀਗੀ।
ਅਜੇ ਤਾਂ ਚਾਅ ਵੀ ਨਹੀਂ ਪੂਰੇ ਹੋਏ ਮਹੀਨਾ ਹੈ।
ਸਾਡੇ ਸਾਡੇ ਹਾਂਜੀ ਹਾਂਜੀ ਭਾਈ, ਸਾਡੇ ਚਾਅ ਨਹੀਂ ਆਏ, ਮਹਿੰਦੀ ਲਵਾ ਕੇ ਭੇਜਿਆ ਚੇਚਾ ਸੀ। ਕੁੜੀਏ, ਪਹਿਲੀ ਵਾਰੀ ਤੂੰ ਮਾਤਾ ਦੇ ਜਾਣਾ ਵਾ, ਮਹਿੰਦੀ ਮੁੰਦੀ ਲਾ ਕੇ ਜਾ, ਸ਼ਿੰਗਾਰ ਕਰਕੇ ਜਾ, ਮਾਤਾ ਕਹੇ ਕਿ ਮੇਰੀ ਧੀ ਆਈ ਆ। ਫਿਰ ਮਾਤਾ ਨੂੰ ਜ਼ਿਆਦਾ ਦਰਸ਼ਨ ਹੀ ਨਹੀਂ ਦਿੱਤੇ, ਮਾਤਾ ਨੇ ਉਹਨੂੰ ਮਨਜ਼ੂਰ ਹੀ ਨਹੀਂ ਭਾਈ ਹੋਇਆ।
ਜਿਹਦੀ ਡੈੱਡ ਬੋਡੀ ਆ ਗਈ, ਕਦੋਂ ਆਏਗੀ?
ਇਹ ਭਾਈ ਉਹ ਤੁਰੇ ਦੇ ਪੰਜ ਵਜੇ ਤੁਰੇ, ਸ਼ਾਇਦ ਦਸ ਗਿਆਰਾਂ ਵਜੇ ਤੱਕ ਆ ਜਾਂਦੇ।
ਆਪਣਾ ਨਾਮ ਸੁਰਿੰਦਰ ਕੁਮਾਰ ਹੈ ਜੀ। ਮੇਰੇ ਚਾਚਾ ਜੀ ਦੀ ਨੂੰਹ ਸੀ।
ਕੀ ਹੋਇਆ ਭਾਣਾ?
ਅਠਾਈ ਅਗਸਤ ਨੂੰ ਇਹਨਾਂ ਦੀ marriage ਹੋਈ ਹੈ ਜੀ। ਅੱਜ ਸਾਨੂੰ ਇੱਕ ਮਹੀਨਾ ਹੋ ਗਿਆ ਪੂਰਾ marriage ਦਾ ਜੀ। ਪਹਿਲੀ ਯਾਤਰਾ ਵਾਸਤੇ ਵੈਸ਼ਨੋ ਦੇਵੀ ਮਾਤਾ ਦੇ ਗਏ ਕੱਲ੍ਹ ਜੀ, ਇੱਕ ਤਰੀਕ ਨੂੰ ਗਏ ਆ। ਰਾਤ ਇਹ ਉੱਥੇ ਰਹੇ ਆ। ਸਾਨੂੰ ਉਹਨਾਂ ਨੇ ਫੋਨ ਕੀਤਾ ਵੀ ਅਸੀਂ ਸਵੇਰੇ ਯਾਤਰਾ ਕਰਾਂਗੇ। ਮੇਰੇ ਛੋਟੇ ਬ੍ਰਦਰ ਨੇ ਕਿਹਾ ਵੀ ਤੁਸੀਂ ਮਤਲਬ ਹੁਣੇ ਹੀ ਕਰ ਲਓ। ਕਹਿੰਦੀ ਨਹੀਂ ਭਾਜੀ, ਆਪਾਂ ਰਾਤ ਨੂੰ ਇੱਥੇ ਰਹਿਣਾ ਤੇ ਸਵੇਰੇ ਅਸੀਂ ਯਾਤਰਾ ਕਰਾਂਗੇ ਜੀ। ਤੇ ਸਵੇਰੇ ਢਾਈ ਵਜੇ ਸਾਨੂੰ ਫੋਨ ਆ ਗਿਆ ਜੀ, ਇਸ ਤਰ੍ਹਾਂ ਇਸ ਤਰ੍ਹਾਂ। ਮੈਂ ਇਹਦੇ ਭਰਾ ਮੇਰੇ ਨੇ ਫੋਨ ਕੀਤਾ, ਮੈਂ ਤਾਂ ਇਕੱਲਾ ਰਹਿ ਗਿਆ ਜੀ ਇੱਥੇ, ਉਹਨੂੰ ਪਤਾ ਨਹੀਂ ਕੀ ਹੋ ਗਿਆ। ਪੌਣੇ ਕੁ ਤਿੰਨ ਵਜੇ ਸਾਨੂੰ ਮੈਸੇਜ ਆ ਗਿਆ ਵੀ ਉਹਨਾਂ ਨੂੰ ਉੱਥੋਂ ਚੁੱਕ ਕੇ ਤੇ ਮਤਲਬ ਕਟਰੇ ਲੈ ਗਏ ਆ ਜੀ ਹੋਸਪਿਟਲ ਦੇ ਵਿੱਚ। ਅਤੇ ਕਟਰੇ ਜਾ ਕੇ ਜੀ ਉਹਨਾਂ ਨੇ ਸਾਨੂੰ ਢਾਈ ਤਿੰਨ ਵਜੇ ਕਿਸੇ ਡਰਾਈਵਰ ਦੀ ਗੱਡੀ 'ਤੇ ਫੋਨ ਆਇਆ ਵੀ ਉਹਨਾਂ ਦੀ ਡੈਥ ਹੋ ਗਈ ਹੈ। ਸਾਨੂੰ ਤਾਂ ਉਹਦਾ ਇਹ ਨਾਮ ਹੀ ਚੰਗੀ ਤਰ੍ਹਾਂ ਨਹੀਂ ਪਤਾ ਵੀ ਉਹਦਾ ਪੇਕਿਆਂ ਦਾ ਨਾਂ ਸਪਨਾ ਵਾ। ਉਹਨਾਂ ਨੇ ਕਿਹਾ ਵੀ ਸਪਨਾ ਦੀ ਡੈਥ ਹੋ ਗਈ ਆ, ਗਲੀ ਨੰਬਰ ਦੋ ਧਿਆਨਪੁਰ ਧਾਮ ਦੇ ਵਿੱਚ ਹੋਈ ਹੈ।
ਅਜੇ ਤੇ ਇੱਕ ਮਹੀਨਾ ਹੋਇਆ ਵਿਆਹ ਨੂੰ, ਚਾਅ ਨਹੀਂ ਪੂਰੇ ਹੋਏ।
ਬਸ। ਹਾਂ ਹਾਂਜੀ ਹਾਂਜੀ ਇੱਕ ਮਹੀਨਾ ਜੇ ਸਾਨੂੰ ਉਹਦੇ ਤੇ ਕਹਾ ਰੋਟੀ ਪਾਣੀ, ਕੋਈ ਚਾਹ ਪਾਣੀ ਨਹੀਂ ਉਹਦਾ ਪੀ ਕੇ ਵੇਖਿਆ ਜੀ। ਅੰਮ੍ਰਿਤਸਰੋਂ ਹਾਂ ਵਿਆਹ ਕੇ ਲਿਆਂਦੀ ਸੀ ਜੀ ਸ਼ਰੀਫਪੁਰੇ ਦੀ। ਸਾਨੂੰ ਕਿਸੇ ਗੱਲ ਦੀ ਇਹ ਤਾਂ ਗੱਲ ਦੀ ਚਿੰਤਾ ਹੀ ਨਹੀਂ ਵੀ ਆਹ ਗੱਲਬਾਤ ਇਹਨਾਂ ਨਾਲ ਸਾਡੇ ਨਾਲ ਹੋ ਜਾਏਗੀ।
ਉੱਥੇ ਹੋਇਆ ਕੀ ਸੀਗਾ?
ਹੋਇਆ ਬਸ ਜੀ, ਉਹ ਕਹਿੰਦੇ ਜੀ ਉੱਥੇ ਜਦੋਂ ਮਤਲਬ ਇੱਕ ਸ਼ੈੱਡ ਸੀ ਇੱਥੇ, ਜਿੱਥੇ ਸਾਂਝੀ ਛੱਤ ਦੇ ਲਾਗੇ ਪੰਜ ਕੁ ਮਿੰਟ ਦਾ ਰਸਤਾ ਰਹਿ ਗਿਆ ਸੀ, ਦਸ ਮਿੰਟ ਦਾ ਮੱਥਾ ਟੇਕਣ ਵਾਸਤੇ, ਇੱਕ ਸ਼ੈੱਡ ਦੇ ਥੱਲੇ ਖਲੋਤੇ ਸੀ ਅਤੇ ਕਹਿੰਦਾ ਵੀ ਮੈਂ ਫੋਟੋ ਬਣਾਉਂਦਾ ਸੀ। ਉਹਨੇ ਸਾਨੂੰ ਭਰਾ ਸਾਡੇ ਨੇ ਅਜੇ ਕੋਈ ਗੱਲ ਨਹੀਂ ਕੀਤੀ। ਫੋਟੋ ਖਿੱਚਣ ਲੱਗੇ ਹਾਂ, ਸ਼ੈੱਡ ਦੇ ਵਿੱਚ ਇੱਕ ਕਹਿੰਦੇ ਵੀ ਪੱਥਰ ਡਿੱਗਾ ਵਾ ਅਤੇ ਉਹਦੇ ਵਿੱਚ ਇਹ ਇਹ ਜਿਹੜੀ ਸਪਨਾ ਸੀ, ਇਹਦੇ ਮੌਕੇ 'ਤੇ ਡੈਥ ਹੋ ਗਈ ਇਹਦੀ ਅਤੇ ਬਾਕੀ ਦੋ ਤਿੰਨ ਜ਼ਖਮੀ ਹੋ ਗਈ ਆ। ਫਿਰ ਇੱਕ ਕਿਸੇ ਨੇ ਹੋਰ ਵੀ ਸਾਨੂੰ ਦੱਸਿਆ ਫੋਨ ਕਰਕੇ ਵੀ ਮਤਲਬ ਇੱਕ ਲੇਡੀਜ਼ ਦਾ ਉੱਥੇ ਧੜ ਲੱਥ ਗਿਆ ਅਤੇ ਇਹਨਾਂ ਨੂੰ ਚੁੱਕ ਕੇ ਅਸੀਂ, ਅਤੇ ਮੇਰਾ ਭਰਾ ਜਿਹੜਾ ਸੀ ਚਾਚੇ ਦਾ ਮੁੰਡਾ, ਉਹ ਕਹਿੰਦਾ ਜੀ ਮੈਂ ਤਾਂ ਇੱਥੇ ਇਕੱਲਾ ਰਹਿ ਗਿਆ, ਮੈਨੂੰ ਦੱਸੋ ਕੀ ਕਰਾਂ।
ਕਿੰਨੀ ਕੁ ਉਮਰ ਸੀ ਉਹਨਾਂ ਦੀ?
ਉਮਰ ਮੇਰੇ ਹੋਣੀ ਹੈ ਅਠਾਈ ਉਨੱਤੀ ਸਾਲ ਦੀ ਭਰਾ ਦੀ, ਛੱਬੀ ਸਤਾਈ ਸਾਲ ਦੀ ਵਹੁਟੀ ਦੀ ਹੋਏਗੀ ਜੀ ਸਾਡੀ ਉਮਰ। ਹਜੇ ਸਾਡੇ ਚਾਅ ਨਹੀਂ ਪੂਰੇ ਲੱਥੇ ਜੀ ਸਾਰੇ ਕੋਈ। ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਫੋਨ ਨਹੀਂ ਕੀਤਾ। ਜਦੋਂ ਮੈਂ ਆਵਾਂਗਾ, ਅਸੀਂ ਕਿਹਾ ਸਾਰੇ ਜਾਣਿਆਂ ਵੀ ਆਪਾਂ ਗੱਡੀ ਲੈ ਕੇ ਆਉਂਦੇ ਹਾਂ। ਸਾਨੂੰ ਉੱਥੋਂ ਕਿਸੇ ਨੇ ਮੈਸੇਜ ਕੀਤਾ ਵੀ ਇਹ ਸਾਰਾ ਹਿਸਾਬ ਕਿਤਾਬ ਜਿਹੜਾ ਸੀ ਆਰ ਪੀ ਵਾਲਿਆਂ ਕੋਲ ਆ। ਉਹ ਆਪਣੀ ਗੱਡੀ 'ਤੇ ਆਉਣਗੇ, ਜਾਣਗੇ, ਆਪੇ ਲੈ ਕੇ ਆਉਣਗੇ ਅਤੇ ਤੁਸੀਂ ਮਤਲਬ ਨਾ ਮੈਂ ਅਸੀਂ ਆਪਣੇ ਮਨ 'ਚ ਸੋਚਿਆ ਇੱਧਰੋਂ ਆਪਾਂ ਗੱਡੀ ਲੈ ਕੇ ਚੱਲ ਜਾਂਗੇ, ਉੱਧਰੋਂ ਉਹ ਆ ਜਾਣਗੇ ਜੀ। ਸਾਨੂੰ ਕੋਈ ਅਸੀਂ ਤਾਂ ਬਸ ਸਵੇਰ ਦੇ ਬਸ ਇੱਦਾਂ ਹੀ ਬੰਦਲੇ ਫਿਰਨ ਡੇ, ਸਾਨੂੰ ਕਿਸੇ ਗੱਲ ਦਾ ਨਹੀਂ ਕੋਈ ਪਤਾ।
ਅਜੇ ਤੱਕ ਡੈੱਡ ਬੋਡੀ ਨਹੀਂ ਪਹੁੰਚੀ?
ਨਹੀਂ ਜੀ, ਹਜੇ ਤੱਕ ਕੋਈ ਡੈੱਡ ਬੋਡੀ ਨਹੀਂ ਪਹੁੰਚੀ ਜੀ ਸਾਨੂੰ।